ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਅੱਠਵੇਂ ਕਾਂਡ ਦਾ ਪਹਿਲਾ ਭਾਗ ਜੀਵ-ਆਤਮਾ, ਦੂਜਾ ਭਾਗ ਆਤਮਾ ਪਰਮਾਤਮਾ ਦਾ ਰੂਪ ਅਤੇ ਤੀਜਾ ਭਾਗ ਆਤਮਾ ਅਮਰ ਹੈ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵ-ਆਤਮਾ। ਹੁਣ ਇਹ ਸਵਾਲ ਪੈਦਾ ਹੋਣਾ ਸੁਭਾਵਿਕ ਹੀ ਹੈ ਕਿ ਆਤਮਾ ਕੀ ਹੈ, ਇਸ ਦੀ ਹੋਂਦ ਦਾ ਸਪਸ਼ਟ ਸਬੂਤ ਕਿਵੇਂ ਮਿਲ ਸਕੇ। ਮਹਾਨ ਕੋਸ਼ ਵਿੱਚ ਆਤਮਾ ਬਾਰੇ ਇਸ ਪ੍ਰਕਾਰ ਦੀ ਜਾਣਕਾਰੀ ਦਿੱਤੀ ਹੋਈ ਹੈ। ਨੰਬਰ 1, ਆਤਮਨ, ਜਿਸ ਦੁਆਰਾ ਜਾਣੀਏ, ਗਿਆਨ ਦਾ ਆਧਾਰ ਰੂਪ ਅਥਵਾ ਜਿਸ ਨੂੰ ਗੁਰ ਉਪਦੇਸ਼ ਅਤੇ ਉੱਤਮ ਗ੍ਰੰਥਾਂ ਤੋਂ ਜਾਣੀਏ। ਆਤਮਾ ਰੂਹ ਇਹ ਪ੍ਰਾਣੀਆਂ ਵਿੱਚ ਤੱਤ ਹੈ ਜੋ ਅਨੇਕ ਚੇਸ਼ਟਾ ਦਾ ਕਾਰਨ ਹੈ। ਚੇਸ਼ਟਾ ਯਤਨ ਕਰਨਾ, ਝਗੜਾ ਕਰਨਾ, ਵਿਚਾਰਨਾ, ਫਿਰਨਾ। ਮਨੁੱਖਾਂ ਵਿੱਚ ਇਹ ਉਹ ਹਸਤੀ ਹੈ ਜਿਸ ਤੋਂ ਮੈਂ ਮੇਰੀ ਦਾ ਬੋਧ ਹੁੰਦਾ ਹੈ। ਕਿਸੇ ਨੇ ਇਸ ਦਾ ਨਿਵਾਸ ਹਿਰਦੇ ਵਿੱਚ, ਕਿਸੇ ਨੇ ਦਿਮਾਗ ਵਿੱਚ ਅਤੇ ਕਿਸੇ ਨੇ ਸਾਰੇ ਹੀ ਅੰਗਾਂ ਵਿੱਚ ਪੂਰਨ ਮੰਨਿਆ ਹੈ। ਨਿਆਇ ਮਤ ਨੇ ਆਤਮਾ ਦਾ ਲੱਛਣ ਕੀਤਾ ਹੈ ਕਿ ਇੱਛਾ, ਸੁੱਖ, ਦੁੱਖ, ਗਿਆਨ ਆਦਿਕ ਧਾਰਨ ਕਰਨ ਵਾਲਾ ਆਤਮਾ ਹੈ। ਅਰਥਾਤ ਜਿੱਥੇ ਇਹ ਹੋਣ ਉੱਥੇ ਸਮਝੋ ਕਿ ਆਤਮਾ ਹੈ। ਵੇਦਾਂਤ ਦੇ ਮਤ ਅਨੁਸਾਰ ਅਵਿਦਿਆ ਵਿੱਚ ਚੇਤਨ ਦਾ ਆਭਾਸ, ਅਕਸ਼ ਅਵਿਦਿਆ ਦਾ ਅਧਿਸ਼ਠਾਨ, ਚੇਤਨ ਅਤੇ ਅਵਿਦਿਆ, ਇਹਨਾਂ ਤਿੰਨਾਂ ਦਾ ਸੁਖਦਾਈ ਜੀਵ-ਆਤਮਾ ਹੈ। ਜੀਵ-ਆਤਮਾ ਇੱਕ ਹੈ, ਜਿਵੇਂ ਸੂਰਜ ਦਾ ਪ੍ਰਤੀਬਿੰਬ ਹਜ਼ਾਰਾਂ ਘੜਿਆਂ ਵਿੱਚ ਇੱਕ ਹੈ, ਤਿਵੇਂ ਅਨੇਕ ਸਰੀਰਾਂ ਵਿੱਚ ਜੀਵ-ਆਤਮਾ ਹੈ। ਜੀਵ-ਆਤਮਾ ਬ੍ਰਹਮ ਤੋਂ ਵੱਖ ਨਹੀਂ ਹੈ, ਪਰ ਉਪਾਧ ਕਰਕੇ ਅਲੱਗ ਹੋ ਰਿਹਾ। ਸਾਰੇ ਉਪਾਧੀ ਨੇ ਹੀ ਜੀਵ ਈਸ਼ਵਰ ਭੇਦ ਕਰ ਰੱਖੇ ਹਨ। ਨੰਬਰ 2, ਪਰਮਾਤਮਾ ਪਾਰਬ੍ਰਹਮ ਵਾਹਿਗੁਰੂ ਆਤਮਾ ਦੇਉ ਪੂਜੀਐ ਗੁਰ ਕੈ ਸਹਿਜ ਸੁਭਾਏ। ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ ਤਾਂ ਘਰ ਹੀ ਪਰਚਾ ਪਾਏ। ਅੰਤःਕਰਨ ਮਨ ਚਿੱਤ ਆਤਮਾ ਅਡੋਲ ਨਾ ਡੋਲਈ ਗੁਰ ਕੈ ਸਹਿਜ ਸੁਭਾਏ। ਵਾਰ ਸ੍ਰੀ ਮਹੱਲਾ ਤੀਜਾ। ਨੰਬਰ 4, ਸੁਭਾਉ ਸੁਭਾਵ। ਨੰਬਰ 5, ਸਰੀਰ ਦੇਹ। ਨੰਬਰ 6, ਧੀਰਜ ਧ੍ਰਿਤ। ਨੰਬਰ 7, ਬੁੱਧ। ਨੰਬਰ 8, ਸੂਰਜ। ਨੰਬਰ 9, ਅਗਨ। ਨੰਬਰ 10, ਪਵਨ ਹਵਾ। ਨੰਬਰ 11, ਪੁੱਤਰ। ਮਹਾਨ ਕੋਸ਼ ਵਿੱਚ ਦੂਜੇ ਤੀਜੇ ਨੰਬਰ ਤੇ ਲਿਖੇ ਆਤਮਾ ਦੇ ਅਰਥ ਗੁਰਮਤਿ ਅਨੁਕੂਲ ਹਨ।
10 ਨੰਬਰ ਲਿਖਿਆ, ਪਵਨ ਵੀ ਗੁਰਬਾਣੀ ਵਿੱਚ ਆਤਮਾ ਵਜੋਂ ਵਰਤਿਆ ਹੋਇਆ ਹੈ। ਗੁਰੂ ਬਾਣੀ ਨੇ ਆਤਮਾ ਨੂੰ ਪਰਮਾਤਮਾ ਦਾ ਅੰਸ਼ ਮੰਨਿਆ ਹੈ। ਕਹੋ ਕਬੀਰ ਇਹ RAM ਕੀ ਅੰਸ਼। ਸਾਰਿਆਂ ਦੇ ਅੰਦਰ ਵਸਦੇ ਪ੍ਰਭੂ ਨੂੰ ਆਤਮ ਰਾਮ ਵੀ ਕਿਹਾ ਜਾਂਦਾ ਹੈ। ਆਤਮ ਰਾਮ ਰਵਿਆ ਸਭ ਅੰਤਰ, ਕਤ ਆਵੈ ਕਤ ਜਾਈ ਸੰਤੋ। ਪੰਨਾ 916। ਭੈਰੋਂ ਰਾਗ ਅਸ਼ਟਪਦੀਆਂ ਵਿੱਚ ਸਤਿਗੁਰੂ ਨਾਨਕ ਜੀ ਦਾ ਫਰਮਾਨ ਹੈ ਕਿ ਜਿਸ ਤੇ ਪ੍ਰਭੂ ਦੀ ਮਿਹਰ ਹੋਵੇ, ਉਹ ਮਨੁੱਖ ਗੁਰੂ ਦੇ ਸ਼ਬਦ ਗਿਆਨ ਦੀ ਵਿਚਾਰ ਰਾਹੀਂ ਇਹ ਪਛਾਣ ਲੈਂਦਾ ਹੈ ਕਿ ਜੀਵ-ਆਤਮਾ ਵਿੱਚ ਪਰਮਾਤਮਾ ਵਿਆਪਕ ਹੈ ਅਤੇ ਪਰਮਾਤਮਾ ਦੇ ਵਿੱਚ ਹੀ ਜੀਵ-ਆਤਮਾ ਵਿੱਚ ਪਰਮਾਤਮਾ ਵਿਆਪਕ ਹੈ ਅਤੇ ਪਰਮਾਤਮਾ ਦੇ ਵਿੱਚ ਹੀ ਜੀਵ ਜਿਉਂਦਾ ਹੈ। ਆਤਮ ਮੈਂ ਰਾਮ ਮੈਂ ਆਤਮ ਚੀਨਸ ਗੁਰ ਵਿਚਾਰਾ। ਪੰਨਾ 1153। ਸਿੱਧਾਂ ਨੂੰ ਤਤ ਗਿਆਨ ਦੀ ਬਖਸ਼ਿਸ਼ ਕਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਅਕਥ ਕਥਾ ਲੈ ਸਮ ਕਰ ਰਹੇ, ਤਉ ਨਾਨਕ ਆਤਮ ਰਾਮ ਕੋ ਲਹੇ। ਪੰਨਾ 945। ਜੇ ਮਨੁੱਖ ਅਕਥ ਪ੍ਰਭੂ ਦੇ ਗੁਣ ਗਾ ਕੇ ਦੁੱਖ ਸੁੱਖ ਨੂੰ ਇੱਕ ਸਮਾਨ ਜਾਣ ਕੇ ਜੀਵਨ ਬਤੀਤ ਕਰੇ ਤਾਂ ਉਹ ਸਾਰੇ ਸੰਸਾਰ ਦੀ ਜਿੰਦ ਪ੍ਰਭੂ ਦੀ ਪ੍ਰਾਪਤੀ ਕਰ ਲੈਂਦੇ ਹੈ। ਜਥਾ ਆਤਮ ਰਾਮ ਤਿਸ ਨਦਰੀ ਆਇਆ ਸੁਖਮਣੀ। ਆਤਮਾ ਬਾਰੇ ਠੀਕ ਤਰ੍ਹਾਂ ਸਮਝਣ ਲਈ ਲੋੜੀਂਦਾ ਹੈ ਕਿ ਅਸੀਂ ਪੂਰੀ ਇਕਾਗਰਤਾ ਨਾਲ ਗੁਰੂ ਸ਼ਬਦਾਂ ਦੀ ਖੁੱਲ੍ਹੀ ਵਿਚਾਰ ਕਰੀਏ। ਭਾਗ ਦੂਜਾ, ਆਤਮਾ ਪਰਮਾਤਮਾ ਦਾ ਰੂਪ। ਅਚਰਜ ਕਥਾ ਮਹਾ ਅਨੂਪ, ਪਰਮਾਤਮਾ ਪਾਰ ਬ੍ਰਹਮ ਕਾ ਰੂਪ। ਰਹਾਉ। ਪੰਨਾ 868। ਅਰਥ, ਜੀਵ-ਆਤਮਾ ਉਸ ਪਰਮਾਤਮਾ ਦਾ ਰੂਪ ਹੈ ਜਿਸ ਦੀ ਸਿਫਤ ਸਲਾਹ ਦੀਆਂ ਗੱਲਾਂ ਹੈਰਾਨ ਕਰ ਦੇਣ ਵਾਲੀਆਂ ਹਨ ਤੇ ਬੜੀਆਂ ਅਦੁੱਤੀ ਹਨ। ਰਹਾਉ। ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਨਸੇ ਨਾ ਹਮ ਕੜਿਆ, ਨਾ ਉਹ ਨਿਰਧਨ ਨਾ ਹਮ ਭੂਖੇ, ਨਾ ਉਸ ਦੂਖ ਨਾ ਹਮ ਕੋ ਦੁਖੇ, ਅਵਰ ਨਾ ਕੋ ਮਾਰਨ ਵਾਰਾ, ਜਿਉ ਹਮਾਰਾ ਜਿਉ ਦੇਨ ਹਾਰਾ। ਰਹਾਉ। ਨਾ ਉਸ ਬੰਧਨ ਨਾ ਹਮ ਬਾਂਧੇ, ਨਾ ਉਸ ਧੰਦਾ ਨਾ ਹਮ ਧਾਂਦੇ, ਨਾ ਉਸ ਮੈਲ ਨਾ ਹਮਕੋ ਮੈਲਾ, ਉਸ ਆਨੰਦ ਤਾਂ ਹਮ ਸਦ ਕੇਲਾ। ਨਾ ਉਸ ਸੋਚ ਨਾ ਹਮਕੋ ਸੋਚਾ, ਨਾ ਉਸ ਲੇਪ ਨਾ ਹਮਕੋ ਪੋਚਾ, ਨਾ ਉਸ ਭੂਖ ਨਾ ਹਮਕੋ ਤ੍ਰਿਸ਼ਨਾ, ਜਾਂ ਉਹ ਨਿਰਮਲ ਤਾਂ ਹਮ ਜਚਨਾ। ਹਮ ਕਿਛ ਨਾਹੀ ਏਕੇ ਉਹੀ, ਆਗੇ ਪਾਛੇ ਏਕੋ ਸੇਈ, ਨਾਨਕ ਗੁਰ ਖੋਏ ਭ੍ਰਮ ਭੰਗਾ, ਹਮ ਓਏ ਮਿਲ ਹੋਏ ਇਕ ਰੰਗਾ। ਪੰਨਾ 391। ਅਰਥ, ਹੇ ਭਾਈ, ਸਾਡੀ ਜੀਵਾਂ ਦੀ ਪਰਮਾਤਮਾ ਤੋਂ ਵੱਖਰੀ ਕੋਈ ਹਸਤੀ ਨਹੀਂ। ਉਹ ਆਪ ਹੀ ਜੀਵ-ਆਤਮਾ ਰੂਪ ਵਿੱਚ ਸਰੀਰਾਂ ਦੇ ਅੰਦਰ ਵਰਤ ਰਿਹਾ ਹੈ। ਉਹ ਪਰਮਾਤਮਾ ਕਦੇ ਮਰਦਾ ਨਹੀਂ। ਸਾਡੇ ਅੰਦਰ ਵੀ ਉਹ ਆਪ ਹੀ ਹੈ। ਸਾਨੂੰ ਵੀ ਮੌਤ ਤੋਂ ਡਰ ਨਹੀਂ ਹੋਣਾ ਚਾਹੀਦਾ। ਉਹ ਪਰਮਾਤਮਾ ਕਦੇ ਨਾਸ ਨਹੀਂ ਹੁੰਦਾ। ਸਾਨੂੰ ਵੀ ਵਿਨਾਸ਼ ਦੀ ਕੋਈ ਚਿੰਤਾ ਨਹੀਂ।
ਉਹ ਪ੍ਰਭੂ ਕੰਗਾਲ ਨਹੀਂ ਹੈ। ਅਸੀਂ ਵੀ ਆਪਣੇ ਆਪ ਨੂੰ ਭੁੱਖੇ ਗਰੀਬ ਨਾ ਸਮਝੀਏ। ਉਸ ਨੂੰ ਕੋਈ ਦੁੱਖ ਨਹੀਂ ਪਾਉਂਦਾ, ਸਾਨੂੰ ਵੀ ਕੋਈ ਦੁੱਖ ਨਹੀਂ ਪਾਉਣਾ ਚਾਹੀਦਾ। ਜਿਉਂਦਾ ਰਹੇ ਸਾਨੂੰ ਜਿੰਦ ਦੇਣ ਵਾਲਾ ਪਰਮਾਤਮਾ। ਪਰਮਾਤਮਾ ਆਪ ਸਦਾ ਕਾਇਮ ਰਹਿਣ ਵਾਲਾ ਹੈ, ਉਹੀ ਸਾਨੂੰ ਜੀਵਾਂ ਨੂੰ ਜਿੰਦ ਦੇਣ ਵਾਲਾ ਹੈ ਤੇ ਉਸ ਤੋਂ ਬਿਨਾਂ ਕੋਈ ਹੋਰ ਸਾਨੂੰ ਮਾਰਨ ਦੀ ਤਾਕਤ ਨਹੀਂ ਰੱਖਦਾ। ਰਹਾਉ। ਉਸ ਪਰਮਾਤਮਾ ਨੂੰ ਮਾਇਆ ਦੇ ਬੰਧਨ ਵਿੱਚ ਜਕੜ ਨਹੀਂ ਸਕਦੇ। ਇਸ ਵਾਸਤੇ ਅਸਲ ਵਿੱਚ ਅਸੀਂ ਵੀ ਮਾਇਆ ਦੇ ਮੋਹ ਵਿੱਚ ਬੱਝੇ ਹੋਏ ਨਹੀਂ ਹਾਂ। ਉਸ ਨੂੰ ਕੋਈ ਮਾਇਕ ਦੌੜ ਭੱਜ ਗਰਸ ਨਹੀਂ ਸਕਦੀ। ਅਸੀਂ ਵੀ ਧੰਦਿਆਂ ਵਿੱਚ ਗਰਸੇ ਹੋਏ ਨਹੀਂ ਹਾਂ। ਸਾਡੇ ਅਸਲੇ ਉਸ ਪਰਮਾਤਮਾ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗ ਸਕਦੀ। ਸਾਨੂੰ ਵੀ ਅਜਿਹੀ ਕੋਈ ਮੈਲ ਨਹੀਂ ਲੱਗਣੀ ਚਾਹੀਦੀ। ਉਸ ਨੂੰ ਸਦਾ ਆਨੰਦ ਹੀ ਆਨੰਦ ਹੈ। ਅਸੀਂ ਵੀ ਸਦਾ ਖਿੜੇ ਰਹੀਏ। ਹੇ ਭਾਈ, ਉਸ ਪਰਮਾਤਮਾ ਨੂੰ ਕੋਈ ਚਿੰਤਾ ਫਿਕਰ ਨਹੀਂ ਵਿਆਪਦਾ। ਸਾਡੇ ਅੰਦਰ ਉਹ ਆਪ ਹੀ ਆਪ ਹੈ। ਸਾਨੂੰ ਵੀ ਕੋਈ ਫਿਕਰ ਨਹੀਂ ਪਾਉਣਾ ਚਾਹੀਦਾ। ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ, ਸਾਡੇ ਉੱਤੇ ਵੀ ਕਿਉਂ ਪਵੇ? ਉਸ ਪਰਮਾਤਮਾ ਨੂੰ ਕੋਈ ਭੁੱਖ ਨਹੀਂ ਹੈ। ਸਾਨੂੰ ਵੀ ਮਾਇਆ ਦੀ ਕੋਈ ਤ੍ਰਿਸ਼ਨਾ ਨਹੀਂ ਵਿਆਪਣੀ ਚਾਹੀਦੀ। ਜਦੋਂ ਪਰਮਾਤਮਾ ਪਵਿੱਤਰ ਸਰੂਪ ਹੈ, ਉਹੀ ਸਾਡੇ ਅੰਦਰ ਵਿਆਪਕ ਹੈ, ਤਾਂ ਅਸੀਂ ਵੀ ਸ਼ੁੱਧ ਸਰੂਪ ਹੀ ਰਹਿਣੇ ਚਾਹੀਦੇ ਹਾਂ। ਹੇ ਭਾਈ, ਸਾਡੀ ਕੋਈ ਵੱਖਰੀ ਹੋਂਦ ਨਹੀਂ। ਸਭਨਾਂ ਵਿੱਚੋਂ ਪਰਮਾਤਮਾ ਆਪ ਹੀ ਆਪ ਹੈ। ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਉਹ ਆਪ ਹੀ ਆਪ ਹੈ। ਗੁਰਦੇਵ ਜੀ ਫਰਮਾਨ ਕਰਦੇ ਹਨ ਕਿ ਜਦੋਂ ਗੁਰੂ ਨੇ ਸਾਡੇ ਅੰਦਰੋਂ ਸਾਡੀ ਮਿੱਥੀ ਹੋਈ ਵੱਖਰੀ ਹਸਤੀ ਦੇ ਭਰਮ ਦੂਰ ਕਰ ਦਿੱਤੇ ਹਨ, ਜੋ ਸਾਡੇ ਉਸ ਨਾਲ ਇੱਕ ਰੂਪ ਹੋਣ ਦੇ ਰਾਹ ਵਿੱਚ ਵਿਘਨ ਪਾ ਰਹੇ ਸਨ, ਤਦੋਂ ਅਸੀਂ ਉਸ ਪ੍ਰਭੂ ਨਾਲ ਮਿਲ ਕੇ ਉਸ ਨਾਲ ਇੱਕ ਮਿੱਕ ਹੋ ਗਏ। ਆਤਮਾ ਦੇਵ ਪੂਜੀਏ ਗੁਰ ਕੈ ਸਹਿਜ ਸੁਭਾਏ। ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ ਤਾਂ ਘਰ ਹੀ ਪਰਚਾ ਪਾਏ। ਆਤਮਾ ਅਡੋਲ ਨਾ ਡੋਲਈ ਗੁਰ ਕੈ ਭਾਏ ਸੁਭਾਏ। ਪੰਨਾ 87। ਅਰਥ, ਗੁਰੂ ਦੀ ਮੱਤ ਲੈ ਕੇ ਸੁਭਾਅ ਵਿੱਚ ਆਪਣਾ ਸੁਭਾਅ ਲੀਨ ਕਰਕੇ ਜੀਵ ਆਤਮਾ ਦਾ ਪ੍ਰਕਾਸ਼ ਕਰਨ ਵਾਲੇ ਹਰੀ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਜਦੋਂ ਜੀਵ ਨੂੰ ਪ੍ਰਭੂ ਦੀ ਹੋਂਦ ਤੇ ਸਿਦਕ ਬੱਝ ਜਾਵੇ ਤਾਂ ਹਿਰਦੇ ਵਿੱਚ ਹੀ ਪ੍ਰਭੂ ਨਾਲ ਪਿਆਰ ਬਣ ਜਾਂਦਾ ਹੈ। ਸਤਿਗੁਰਾਂ ਦੇ ਪਿਆਰ ਵਿੱਚ ਉਹਨਾਂ ਦੇ ਸੁਭਾਅ ਵਿੱਚ ਵਰਤਿਆ ਜੀਵ ਆਤਮਾ ਮਾਇਆ ਵੱਲੋਂ ਅਹੇਲ ਹੋ ਕੇ ਡੋਲਣੋਂ ਹਟ ਜਾਂਦਾ ਹੈ। ਨਾ ਇਹ ਮਾਨਸ ਨਾ ਇਹ ਦਿਓ, ਨਾ ਇਹ ਜਤੀ ਕਹਾਵੈ ਸਿਓ, ਨਾ ਇਹ ਜੋਗੀ ਨਾ ਅਵਧੂਤਾ, ਨਾ ਇਸ ਮਾਏ ਨਾ ਕਾਹੂ ਪੂਤਾ, ਯਾ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨਾ ਕੋ ਪਾਈ ਰਹਾ। ਨਾ ਇਹ ਗਿਰਹੀ ਨਾ ਉਹ ਦਾਸੀ, ਨਾ ਹੀ ਰਾਜ ਨਾ ਭੀਖ ਮੰਗਾਸੀ, ਨਾ ਇਸ ਪਿੰਡ ਨਾ ਰਕਤੂ ਰਾਤੀ, ਨਾ ਇਹ ਬ੍ਰਾਹਮਣ ਨਾ ਇਹ ਖਾਤੀ, ਨਾ ਇਹ ਤਪਾ ਕਹਾਵੇ ਸ਼ੇਖ, ਨਾ ਇਹ ਜੀਵੇ ਨਾ ਮਰਤਾ ਦੇਖ, ਇਸ ਮਰਤੇ ਕੋ ਜੋ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਕਹੋ ਕਬੀਰ ਇਹ RAM ਕੀ ਅੰਸ, ਜਸ ਕਾਗਦ ਪਰ ਮਿਟੇ ਨ ਮੰਸ। ਪੰਨਾ 871। ਅਰਥ: ਕੀ ਮਨੁੱਖ ਤੇ ਕੀ ਦੇਵਤਾ, ਕੀ ਜਤੀ ਅਤੇ ਸ਼ਿਵ ਉਪਾਸਕ, ਕੀ ਜੋਗੀ ਤੇ ਕੀ ਤਿਆਗੀ, ਹਰੇਕ ਵਿੱਚ ਉਹੀ ਵਸਦਾ ਹੈ। ਪਰ ਫਿਰ ਵੀ ਸਦਾ ਲਈ ਨਾ ਇਹ ਮਨੁੱਖ ਹੈ, ਨਾ ਇਹ ਦੇਵਤਾ, ਨਾ ਜਤੀ, ਸ਼ਿਵ ਉਪਾਸਕ, ਜੋਗੀ ਤੇ ਨਾ ਹੀ ਤਿਆਗੀ ਹੈ। ਨਾ ਇਸ ਦੀ ਕੋਈ ਮਾਂ ਹੈ ਤੇ ਨਾ ਹੀ ਇਹ ਕਿਸੇ ਦਾ ਪੁੱਤਰ ਹੈ। ਸਾਡੇ ਇਸ ਸਰੀਰ ਰੂਪ ਘਰ ਵਿੱਚ ਕੌਣ ਵਸਦਾ ਹੈ, ਉਸ ਦਾ ਕੀ ਮਸਲਾ ਹੈ, ਇਹ ਗੱਲ ਦੀ ਤਹਿ ਵਿੱਚ ਕੋਈ ਨਹੀਂ ਅਪੜਿਆ ਰਹਾ। ਗ੍ਰਸਤੀ ਉਦਾਸੀ, ਨਾ ਰਾਜਾ ਨਾ ਮੰਗਤਾ, ਨਾ ਬ੍ਰਾਹਮਣ ਖੱਤਰੀ, ਸਭ ਵਿੱਚ ਇਹੀ ਵਸਦਾ ਹੈ। ਫਿਰ ਵੀ ਇਹਨਾਂ ਵਿੱਚ ਰਹਿਣ ਕਰਕੇ ਸਦਾ ਲਈ ਨਾ ਇਹ ਗ੍ਰਸਤੀ ਹੈ, ਨਾ ਉਦਾਸੀ, ਨਾ ਰਾਜਾ, ਨਾ ਮੰਗਤਾ, ਨਾ ਇਹ ਬ੍ਰਾਹਮਣ ਹੈ, ਨਾ ਖੱਤਰੀ ਹੈ। ਨਾ ਇਸ ਦਾ ਕੋਈ ਸਰੀਰ ਹੈ ਤੇ ਨਾ ਇਸ ਵਿੱਚ ਰਤਾ ਭਰ ਵੀ ਲਹੂ ਹੈ। ਤਪੇ ਸ਼ੇਖ ਸਭ ਵਿੱਚ ਇਹੀ ਹੈ। ਸਭ ਸਰੀਰਾਂ ਵਿੱਚ ਆ ਕੇ ਜੰਮਦਾ ਮਰਦਾ ਵੀ ਜਾਪਦਾ ਹੈ। ਫਿਰ ਵੀ ਸਦਾ ਲਈ ਨਾ ਇਹ ਕੋਈ ਤਪਸਵੀ ਹੈ ਤੇ ਨਾ ਕੋਈ ਸ਼ੇਖ ਹੈ, ਨਾ ਇਹ ਜੰਮਦਾ ਹੈ ਨਾ ਮਰਦਾ ਹੈ। ਜਿਹੜਾ ਕੋਈ ਜੀਵ ਇਸ ਅੰਦਰ ਵਸਦੇ ਨੂੰ ਮਰਦਾ ਸਮਝ ਕੇ ਰੋਂਦਾ ਹੈ, ਉਹ ਖੁਆਰ ਹੀ ਹੁੰਦਾ ਹੈ। ਹੇ ਕਬੀਰ ਆਖ, ਜਦੋਂ ਦਾ ਮੈਂ ਆਪਣੇ ਗੁਰੂ ਦੀ ਕਿਰਪਾ ਨਾਲ ਜ਼ਿੰਦਗੀ ਦਾ ਸਹੀ ਰਸਤਾ ਲੱਭਾ ਹੈ, ਮੈਂ ਆਪਣਾ ਜਨਮ ਮਰਨ ਦੋਵੇਂ ਖਤਮ ਕਰ ਲਏ ਹਨ। ਭਾਵ ਮੇਰਾ ਜਨਮ ਮਰਨ ਦਾ ਗੇੜ ਮੁੱਕ ਗਿਆ। ਹੁਣ ਮੈਨੂੰ ਸਮਝ ਆ ਗਈ ਹੈ ਕਿ ਸਾਡੇ ਅੰਦਰ ਵਸਣ ਵਾਲਾ ਆਤਮਾ ਪਰਮਾਤਮਾ ਦੀ ਅੰਸ਼ ਹੈ। ਇਹ ਦੋਵੇਂ ਆਤਮਾ ਤੇ ਪਰਮਾਤਮਾ ਆਪੋ ਵਿੱਚ ਜੁੜੇ ਹੋਏ ਹਨ, ਜਿਵੇਂ ਕਾਗਜ਼ ਅਤੇ ਕਾਗਜ਼ ਉੱਤੇ ਲਿਖੀ ਅੱਖਰਾਂ ਦੀ ਸਿਆਹੀ। ਅੰਡਜ ਜੇਰਜ ਉਤਭੁਜ ਅਥਵਾ ਸੇਤਜ ਆਦਿ ਖਾਣੀਆਂ ਤੋਂ ਪੈਦਾ ਹੋਣ ਵਾਲੀਆਂ ਸਭ ਜੂਨੀਆਂ ਵਿੱਚ ਇਹ ਜੀਵ ਆਤਮਾ ਵਿਚਰਦਾ ਰਿਹਾ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰੰਗ ਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸ਼ਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। ਪੰਨਾ 176। ਅਰਥ ਹੇ ਭਾਈ, ਚਿਰ ਪਿੱਛੋਂ ਤੈਨੂੰ ਇਹ ਮਨੁੱਖਾ ਸਰੀਰ ਮਿਲਿਆ ਹੈ। ਜਗਤ ਦੇ ਮਾਲਕ ਪ੍ਰਭੂ ਨੂੰ ਹੁਣ ਮਿਲ। ਇਹੀ ਮਨੁੱਖਾ ਜਨਮ ਪ੍ਰਭੂ ਨੂੰ ਮਿਲਣ ਦਾ ਸਮਾਂ ਹੈ। ਰਹਾਉ। ਹੇ ਭਾਈ, ਤੂੰ ਕਈ ਜਨਮਾਂ ਵਿੱਚ ਕੀੜੇ ਪਤੰਗੇ ਬਣਦਾ ਰਿਹਾ, ਕਈ ਜਨਮਾਂ ਵਿੱਚ ਹਾਥੀ, ਮੱਛ, ਹਿਰਨ ਬਣਦਾ ਰਿਹਾ, ਕਈ ਜਨਮਾਂ ਵਿੱਚ ਤੂੰ ਪੰਛੀ ਤੇ ਸੱਪ ਬਣਿਆ, ਕਈ ਜਨਮਾਂ ਵਿੱਚ ਤੂੰ ਘੋੜੇ ਬਲਦ ਬਣ ਕੇ ਜੋਇਆ ਗਿਆ। ਹੇ ਭਾਈ, ਕਈ ਜਨਮਾਂ ਵਿੱਚ ਤੈਨੂੰ ਪੱਥਰ ਚਟਾਨ ਬਣਾਇਆ ਗਿਆ, ਕਈ ਜਨਮਾਂ ਵਿੱਚ ਤੇਰੀ ਮਾਂ ਦਾ ਗਰਭ ਹੀ ਛਣਦਾ ਰਿਹਾ। ਕਈ ਜਨਮਾਂ ਵਿੱਚ ਤੈਨੂੰ ਕਿਸਮ-ਕਿਸਮ ਦਾ ਰੁੱਖ ਬਣਾ ਕੇ ਪੈਦਾ ਕੀਤਾ ਗਿਆ ਤੇ ਇਸ ਤਰ੍ਹਾਂ 84 ਲੱਖ ਜੂਨਾਂ ਵਿੱਚ ਤੈਨੂੰ ਪਵਾਇਆ ਗਿਆ। ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੁ ਰੰਗਾ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ ਰਹਾ। ਜੋਗੀ ਜਪੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ ਕਬਹੂ ਭੇਖਾਰੀ। ਸਾਕਤ ਮਰੇ ਸੰਤ ਸਭ ਜੀਵੇਂ, ਰਾਮ ਰਸਾਇਨ ਰਸਨਾ ਪੀਵੇਂ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਪੰਨਾ 326। ਅਸੀਂ ਹੁਣ ਤੱਕ ਅਸਥਾਵਰ, ਇੱਕ ਥਾਂ ਖਲੋਤੇ ਰਹਿਣ ਵਾਲੇ ਪਰਬਤ, ਰੁੱਖ ਆਦਿ, ਜੰਗਮ, ਤੁਰਨ ਵਾਲੇ ਪਸ਼ੂ ਪੰਛੀ, ਕੀੜੇ ਪਤੰਗੇ, ਇਹੋ ਜਿਹੇ ਕਈ ਕਿਸਮਾਂ ਦੇ ਜਨਮਾਂ ਵਿੱਚ ਆ ਚੁੱਕੇ ਹਾਂ। ਹੇ ਰਾਮ, ਜਦੋਂ ਅਸੀਂ ਜੂਨਾਂ ਵਿੱਚ ਪੈਂਦੇ ਗਏ ਤਾਂ ਇਹੋ ਜਿਹੇ ਕਈ ਸਰੀਰਾਂ ਵਿੱਚੋਂ ਦੀ ਲੰਘ ਕੇ ਮਨੁੱਖ ਜਨਮ ਵਿੱਚ ਆਏ ਹਾਂ। ਰਹਾਉ। ਮਨੁੱਖਾ ਦੇਹ ਵਿੱਚ ਵੀ ਕਦੇ ਅਸੀਂ ਜੋਗੀ ਬਣੇ, ਕਦੇ ਜਤੀ, ਕਦੇ ਤਪੀ, ਕਦੇ ਬ੍ਰਹਮਚਾਰੀ, ਕਦੇ ਛਤਰਪਤੀ ਰਾਜੇ ਬਣੇ ਤੇ ਕਦੇ ਮੰਗਤੇ ਬਣੇ। ਜੋ ਮਨੁੱਖ ਰੱਬ ਨਾਲੋਂ ਟੁੱਟੇ ਰਹਿੰਦੇ ਹਨ, ਉਹ ਸਦਾ ਇਸ ਤਰ੍ਹਾਂ ਕਈ ਜੂਨਾਂ ਵਿੱਚ ਪੈਂਦੇ ਰਹਿੰਦੇ ਹਨ। ਪਰ ਸੰਤ ਜਨ ਜਿਉਂਦੇ ਹਨ, ਭਾਵ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ, ਕਿਉਂਕਿ ਉਹ ਪ੍ਰਭੂ ਦੇ ਨਾਮ ਦਾ ਸ੍ਰੇਸ਼ਟ ਰਸ ਪੀਂਦੇ ਰਹਿੰਦੇ ਹਨ। ਸੋ ਹੇ ਕਬੀਰ, ਪਰਮਾਤਮਾ ਦੇ ਅੱਗੇ ਇਸ ਤਰ੍ਹਾਂ ਅਰਦਾਸ ਕਰ, ਹੇ ਪ੍ਰਭੂ, ਅਸੀਂ ਥੱਕ ਟੁੱਟ ਕੇ ਤੇਰੇ ਦਰ ਤੇ ਆ ਡਿੱਗੇ ਹਾਂ, ਮਿਹਰ ਕਰ ਤੇ ਹੁਣ ਆਪਣਾ ਗਿਆਨ ਬਖਸ਼। ਭਾਗ ਤੀਜਾ, ਆਤਮਾ ਅਮਰ ਹੈ। ਗੁਰਬਾਣੀ ਦੀ ਵਿਚਾਰ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪਸ਼ੂ ਪੰਛੀਆਂ, ਕੀੜਿਆਂ ਮਕੌੜਿਆਂ, ਬਨਸਪਤੀ ਅਥਵਾ ਪਾਣੀ ਵਿੱਚ ਉਹੀ ਆਤਮਾ ਹੈ ਜਿਹੜੀ ਆਤਮਾ ਮਨੁੱਖਾ ਦੇਹ ਵਿੱਚ ਹੈ। ਗੁਰਬਾਣੀ ਦਾ ਫਰਮਾਨ ਵੀ ਇਹ ਹੈ ਕਿ ਜੀਵ ਦਾ ਕੇਵਲ ਸਰੀਰ ਹੀ ਬਿਨਸਦਾ ਹੈ, ਜੀਵ ਆਤਮਾ ਕਦੇ ਮਰਦਾ ਨਹੀਂ। ਮਾਸ ਮਾਸ ਕਰ ਮੂਰਖ ਝਗੜੇ ਪੁਸਤਕ ਵਿੱਚ ਗੁਰਮਤਿ ਸਿਧਾਂਤ ਦੇ ਇਸ ਪੱਖ ਨੂੰ ਬੜੇ ਵਿਸਥਾਰ ਨਾਲ ਵਿਚਾਰਿਆ ਗਿਆ ਹੈ ਕਿ ਹੱਤਿਆ ਕੇਵਲ ਸਰੀਰ ਦੀ ਹੁੰਦੀ ਹੈ, ਜੀਵ ਅਮਰ ਹੈ। ਮੇਰਾ ਮੇਰਾ ਕਰ ਬਿਲਲਾਹੀ, ਮਰਨਹਾਰ ਇਹ ਜਿਆਰਾ ਨਹੀਂ। ਪੰਨਾ 188। ਅਰਥ, ਕਿਸੇ ਸੰਬੰਧੀ ਦੇ ਵਿਛੋੜੇ ਤੇ ਲੋਕ ਮੇਰਾ ਮੇਰਾ ਆਖ ਕੇ ਵਿਲਕਦੇ ਹਨ, ਪਰ ਇਹ ਨਹੀਂ ਸਮਝਦੇ ਕਿ ਸਦਾ ਲਈ ਕੋਈ ਕਿਸੇ ਦਾ ਮੇਰਾ ਨਹੀਂ ਤੇ ਇਹ ਜੀਵ ਆਤਮਾ ਮਰਨ ਵਾਲਾ ਨਹੀਂ ਹੈ। ਪਕਰ ਜਿਉ ਆਨਿਆ ਦੇਹ ਬਿਨਾਸੀ, ਮਾਟੀ ਕੋ ਬਿਸਮਲ ਕੀਆ, ਜੋਤ ਸਰੂਪ ਅਨਾਹਦ ਲਾਗੀ, ਕਹੋ ਹਲਾਲ ਕਿਆ ਕੀਆ। ਪੰਨਾ 1350।
ਅਰਥ, ਹੇ ਮੁੱਲਾ, ਮੁਰਗੀ ਆਦਿਕ ਜੀਵ ਨੂੰ ਫੜ ਕੇ ਤੂੰ ਲੈ ਆਂਦਾ, ਉਸ ਦਾ ਸਰੀਰ ਤੂੰ ਨਾਸ਼ ਕੀਤਾ, ਉਸ ਦੇ ਜਿਸਮ ਦੀ ਮਿੱਟੀ ਨੂੰ ਤੂੰ ਖੁਦਾ ਦੇ ਨਾਮ ਤੇ ਕੁਰਬਾਨ ਕੀਤਾ, ਭਾਵ ਖੁਦਾ ਦੀ ਨਜ਼ਰ ਭੇਟ ਕੀਤਾ। ਪਰ ਹੇ ਮੁੱਲਾ, ਜੋ ਖੁਦਾ ਨੂਰ ਹੀ ਨੂਰ ਹੈ ਤੇ ਜੋ ਅਬਿਨਾਸ਼ੀ ਹੈ, ਉਸ ਦੀ ਜੋਤ ਤਾਂ ਹਰ ਥਾਂ ਮੌਜੂਦ ਹੈ, ਉਸ ਮੁਰਗੀ ਵਿੱਚ ਵੀ ਹੈ ਜੋ ਤੂੰ ਖੁਦਾ ਦੇ ਨਾਮ ਤੇ ਕੁਰਬਾਨ ਕਰਦਾ ਹੈ। ਤਾਂ ਫਿਰ ਦੱਸ, ਤੂੰ ਰੱਬ ਦੇ ਨਾਮ ਤੇ ਕੁਰਬਾਨੀ ਦੇਣ ਦੇ ਲਾਇਕ ਕਿਹੜੀ ਚੀਜ਼ ਬਣਾਈ? ਦੇਹ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਨਾ ਜੀਉ ਮਰੈ ਨਾ ਮਾਰਿਆ ਜਾਈ, ਕਰ ਦੇਖੈ ਸ਼ਬਦ ਰਜਾਈ ਹੈ। ਪੰਨਾ 1026। ਅਰਥ, ਪਰਮਾਤਮਾ ਦਾ ਨਾਮ ਹਰੇਕ ਜੀਵ ਦੇ ਸਰੀਰ ਦੇ ਅੰਦਰ ਨਿਵਾਸ ਰੱਖਦਾ ਹੈ। ਅਬਿਨਾਸ਼ੀ ਕਰਤਾਰ ਆਪ ਹੀ ਹਰੇਕ ਦੇ ਅੰਦਰ ਮੌਜੂਦ ਹੈ। ਜੀਵ ਉਸ ਪਰਮਾਤਮਾ ਦੀ ਹੀ ਅੰਸ਼ ਹੈ। ਇਸ ਵਾਸਤੇ ਜੀਵ ਆਤਮਾ ਨਾ ਮਰਦਾ ਹੈ, ਨਾ ਇਸ ਨੂੰ ਕੋਈ ਮਾਰ ਸਕਦਾ ਹੈ। ਰਜ਼ਾ ਦਾ ਮਾਲਕ ਕਰਤਾਰ ਜੀਵ ਪੈਦਾ ਕਰਕੇ ਆਪਣੇ ਹੁਕਮ ਵਿੱਚ ਸਭ ਦੀ ਸੰਭਾਲ ਕਰਦਾ ਹੈ। ਮਨੁੱਖ ਦੇ ਮਨ ਅੰਦਰ ਸੁਭਾਵਿਕ ਹੀ ਇਹ ਸ਼ੰਕਾ ਪੈਦਾ ਹੋ ਜਾਂਦਾ ਹੈ ਕਿ ਪਰਮਾਤਮਾ ਦਾ ਇਹ ਅੰਸ਼ ਆਤਮਾ ਕਿਸ ਖੁਨਾਮੀ ਕਾਰਨ ਆਪਣੇ ਅਸਲੇ ਤੋਂ ਜੁਦਾ ਹੋ ਕੇ ਜਨਮ ਮਰਨ ਦੇ ਗੇੜ ਵਿੱਚ ਪਿਆ ਦੁੱਖ ਸੁੱਖ ਝੱਲ ਰਿਹਾ ਹੈ। ਇਸ ਦਾ ਕੇਵਲ ਉੱਤਰ ਇਹੀ ਹੈ, ਨੈ ਕਿਛ ਜਨਮੇ ਨੈ ਕਿਛ ਮਰੇ, ਆਪਣ ਚਲਤ ਆਪ ਹੀ ਕਰੈ। ਸੁਖਮਣੀ। ਚਲਤ ਦਾ ਅਰਥ ਹੈ ਤਮਾਸ਼ਾ, ਖੇਲ। ਭਾਵ ਨਾ ਕੁਝ ਜੰਮਦਾ ਹੈ ਤੇ ਨਾ ਕੁਝ ਮਰਦਾ ਹੈ। ਜਨਮ ਮਰਨ ਦਾ ਇਹ ਖੇਲ ਪ੍ਰਭੂ ਆਪ ਹੀ ਕਰ ਰਿਹਾ ਹੈ। ਸੋ ਖੇਲ ਦੇ ਕਿਸੇ ਵੀ ਨਿਯਮ ਬਾਰੇ ਕਿਸੇ ਕਿੰਤੂ ਪਰੰਤੂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਸ੍ਰਿਸ਼ਟੀ ਸਿਰਜਣਾ ਪ੍ਰਭੂ ਦਾ ਇੱਕ ਖੇਲ ਹੈ। ਇਸ ਵਿਸ਼ੇ ਬਾਰੇ ਪਹਿਲੇ ਕਾਂਡ ਦੇ ਚੌਥੇ ਲੇਖ ਵਿੱਚ ਵਿਸਥਾਰ ਪੂਰਵਕ ਵਿਚਾਰ ਲਿਖੀ ਜਾ ਚੁੱਕੀ ਹੈ। ਜੀਵ ਆਤਮਾ ਨੂੰ ਅਮਰ ਦਰਸਾਉਂਦਿਆਂ ਹੋਇਆਂ ਮਾਰਨ ਜਿਵਾਲਣ ਵਾਲੇ ਪ੍ਰਭੂ ਦੇ ਇਸ ਤਮਾਸ਼ੇ ਦੀ ਅਸਲੀਅਤ ਸਮਝਾਉਣ ਲਈ ਪੰਚਮ ਪਾਤਸ਼ਾਹ ਜੀ ਦਾ ਫਰਮਾਨ ਇਸ ਪ੍ਰਕਾਰ ਹੈ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ ਰਹਾਉ। ਅਗਲੀ ਕਿਛ ਖਬਰ ਨਾ ਪਾਈ, ਰੋਵਣ ਹਾਰ ਵੀ ਊਠ ਸਦਾਈ। ਭਰਮ ਮੋਹ ਕੇ ਬਾਂਧੇ ਬੰਧ, ਸੁਪਨ ਭਇਆ ਪਖਲਾਏ ਅੰਧ। ਇਹ ਤਉ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਨਾ ਕੋ ਮੂਆ ਨਾ ਮਰਣੇ ਜੋਗ, ਨ ਬਿਨਸੇ ਅਬਿਨਾਸ਼ੀ ਹੋਗ।
ਜੋ ਇਹ ਜਾਣੋ ਸੋ ਇਹ ਨਾਹਿ, ਕਰਨੇ ਹਾਰੇ ਕੋ ਬਲ ਜਾਉ। ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ ਜਾਇਆ। ਪੰਨਾ 885। ਅਰਥ ਹੈ ਭਾਈ, ਜਦੋਂ ਅਸੀਂ ਇਹ ਸਮਝਦੇ ਹਾਂ ਕਿ ਕੋਈ ਪ੍ਰਾਣੀ ਮਰ ਗਿਆ ਹੈ, ਅਸਲ ਵਿੱਚ ਹੁੰਦਾ ਇਹ ਹੈ ਕਿ ਉਸ ਦੇ ਪੰਜ ਤੱਤੀ ਸਰੀਰ ਵਿੱਚੋਂ ਸੁਆਸ ਹਵਾ ਵਿੱਚ ਮਿਲ ਜਾਂਦੇ ਹਨ। ਸਰੀਰ ਦੀ ਮਿੱਟੀ ਧਰਤੀ ਨਾਲ ਮਿਲ ਜਾਂਦੀ ਹੈ। ਜੀਵ ਆਤਮਾ ਸਰਬ ਵਿਆਪਕ ਜੋਤ ਨਾਲ ਰਲਦਾ ਹੈ। ਮੂਏ ਨੂੰ ਰੋਣ ਵਾਲਾ ਭੁਲੇਖੇ ਦੇ ਕਾਰਨ ਹੀ ਰੋਂਦਾ ਹੈ। ਅਸਲ ਵਿੱਚ ਕੋਈ ਵੀ ਜੀਵ ਆਤਮਾ ਮਰਦਾ ਨਹੀਂ, ਇਹ ਗੱਲ ਪੱਕੀ ਹੈ। ਜਿਹੜਾ ਕੋਈ ਗੁਰਮੁਖ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਂਦਾ ਹੈ, ਉਸ ਨੂੰ ਮਿਲ ਕੇ ਬੇਸ਼ੱਕ ਵਿਚਾਰ ਕਰ ਲਓ। ਜੰਮਣ ਮਰਨ ਵਾਲੀ ਤਾਂ ਇਹ ਇੱਕ ਖੇਡ ਬਣੀ ਹੋਈ ਹੈ। ਰਹਾਉ। ਕਿਸੇ ਦੇ ਸਰੀਰਕ ਵਿਛੋੜੇ ਤੇ ਰੋਣ ਵਾਲਾ ਪ੍ਰਾਣੀ ਉਸ ਵੇਲੇ ਅਗਾਂਹ ਸਦਾ ਬੀਤਣ ਵਾਲੀ ਗੱਲ ਨਹੀਂ ਸਮਝਦਾ ਕਿ ਜਿਹੜਾ ਹੁਣ ਕਿਸੇ ਦੇ ਵਿਛੋੜੇ ਤੇ ਰੋ ਰਿਹਾ ਹੈ, ਅੰਤ ਉਸ ਨੇ ਵੀ ਇੱਥੋਂ ਕੂਚ ਕਰ ਜਾਣਾ ਹੈ। ਹੇ ਭਾਈ, ਜੀਵਾਂ ਨੂੰ ਭਰਮ ਅਤੇ ਮੋਹ ਦੇ ਬੰਧਨ ਬੱਝੇ ਹੋਏ ਹਨ। ਜੀਵ ਆਤਮਾ ਤੇ ਸਰੀਰ ਦਾ ਮਿਲਾਪ ਤਾਂ ਸੁਪਨੇ ਵਾਂਗ ਹੈ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵ ਵਿਅਰਥ ਹੀ ਬੜਬੜਾਉਂਦਾ। ਹੇ ਭਾਈ, ਇਹ ਜਗਤ ਤਾਂ ਕਰਤਾਰ ਨੇ ਇੱਕ ਖੇਡ ਰਚੀ ਹੋਈ ਹੈ। ਉਸ ਕਰਤਾਰ ਦੇ ਕਦੇ ਖਤਮ ਨਾ ਹੋਣ ਵਾਲੇ ਹੁਕਮ ਵਿੱਚ ਜੀਵ ਇੱਥੇ ਆਉਂਦੇ ਰਹਿੰਦੇ ਹਨ ਤੇ ਇੱਥੋਂ ਜਾਂਦੇ ਰਹਿੰਦੇ ਹਨ। ਉਂਝ ਕੋਈ ਵੀ ਜੀਵ ਆਤਮਾ ਕਦੇ ਮਰਦਾ ਨਹੀਂ ਹੈ, ਕਿਉਂਕਿ ਇਹ ਮਰਨ ਯੋਗ ਨਹੀਂ ਹੈ। ਇਹ ਜੀਵ ਆਤਮਾ ਕਦੇ ਨਾਸ਼ ਨਹੀਂ ਹੁੰਦਾ, ਕਿਉਂਕਿ ਇਸ ਦਾ ਅਸਲਾ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ। ਹੇ ਭਾਈ, ਤੁਸੀਂ ਇਸ ਜੀਵ ਆਤਮਾ ਨੂੰ ਜਿਹੋ ਜਿਹਾ ਸਮਝਦੇ ਹੋ, ਇਹ ਉਹੋ ਜਿਹਾ ਨਹੀਂ ਹੈ। ਮੈਂ ਉਸ ਮਨੁੱਖ ਤੋਂ ਕੁਰਬਾਨ ਹਾਂ ਜਿਸ ਨੇ ਇਹ ਅਸਲੀਅਤ ਸਮਝ ਲਈ ਹੈ। ਗੁਰਦੇਵ ਜੀ ਦਾ ਫਰਮਾਨ ਹੈ ਕਿ ਗੁਰੂ ਨੇ ਜਿਸ ਦਾ ਭੁਲੇਖਾ ਦੂਰ ਕਰ ਦਿੱਤਾ, ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ, ਉਹ ਮੁੜ ਮੁੜ ਜੰਮਦਾ ਮਰਦਾ ਨਹੀਂ। ਆਤਮਾ, ਹਿਰਦਾ ਅਥਵਾ ਮਨ। ਉੱਪਰ ਆਤਮ ਦਾ ਅਰਥ ਅਸਾਂ ਜੀਵਾਤਮਾ ਪੜ੍ਹਿਆ ਹੈ। ਸੁਖਮਨੀ ਸਾਹਿਬ ਵਿੱਚ ਇਹੀ ਪਦ ਹੋਰ ਅਰਥਾਂ ਵਿੱਚ ਵੀ ਆਇਆ ਹੈ। ਕਰੈ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹੇ ਸਮਾਏ। ਪੰਨਾ 286। ਅਰਥ, ਪ੍ਰਭੂ ਦੇ ਸੇਵਕ ਆਪਣੇ ਹਿਰਦੇ ਅੰਦਰਲੇ ਉਤਸ਼ਾਹ ਨਾਲ ਭਗਤੀ ਕਰਦੇ ਹਨ ਤੇ ਆਪਣੇ ਪ੍ਰਭੂ ਨਾਲ ਜੁੜੇ ਰਹਿੰਦੇ ਹਨ। ਕਈ ਕੋਟ ਆਤਮ ਧਿਆਨ ਧਾਰੇ, ਕਈ ਕੋਟ ਕਬਕਾਬ ਵਿਚਾਰੈ। ਪੰਨਾ 275। ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭਿੱਗ ਆਤਮ ਨਿਕੋਰ। ਪੰਨਾ 275। ਅਰਥ, ਕਈ ਕਰੋੜਾਂ ਮਨੁੱਖ ਆਪਣੇ ਅੰਦਰ ਸੁਰਤ ਜੋੜ ਰਹੇ ਹਨ ਅਤੇ ਕਈ ਕਰੋੜਾਂ ਮਨੁੱਖ ਕਵੀਆਂ ਦੀਆਂ ਕਵਿਤਾ ਵਿਚਾਰਦੇ ਹਨ। ਕਰੋੜਾਂ ਮਨੁੱਖ ਸੂਮ ਤੇ ਪੱਥਰ ਦਿਲ ਹਨ ਅਤੇ ਕਈ ਕਰੋੜਾਂ ਅੰਦਰੋਂ ਮਹਾਂ ਕੋਰੇ ਹਨ ਜੋ ਕਿਸੇ ਦਾ ਦੁੱਖ ਵੇਖ ਕੇ ਨਹੀਂ ਪਸੀਜਦੇ।
ਅਨਕ ਜਤਨ ਕਰ ਆਤਮ ਨਹੀਂ ਦਰਵੈ, ਹਰ ਦਰਗਾਹ ਕੋ ਕੈਸੇ ਗਵੇ। ਪੰਨਾ 278। ਅਰਥ, ਅਨੇਕ ਯਤਨ ਕੀਤਿਆਂ ਜੇ ਹਿਰਦਾ ਨਰਮ ਨਹੀਂ ਹੁੰਦਾ ਤਾਂ ਦੱਸੋ ਉਹ ਮਨੁੱਖ ਪ੍ਰਭੂ ਦੇ ਦਰਬਾਰ ਵਿੱਚ ਕਿਵੇਂ ਪਹੁੰਚ ਸਕਦਾ ਹੈ? ਸੋ ਆਤਮ ਦਾ ਅਰਥ ਹਿਰਦਾ ਅਥਵਾ ਮਨ ਵੀ ਹੈ। ਕਿਤਾਬ bipran ki reet ton Sach da Marg, ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਅੱਠਵੇਂ ਕਾਂਡ ਦਾ ਪਹਿਲਾ, ਦੂਜਾ ਅਤੇ ਤੀਜਾ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।